ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਭਾਰੀ ਸੁਰੱਖਿਆ ਦੇ ਹੇਠ ਨਾਭਾ ਜੇਲ੍ਹ ਭੇਜ ਦਿੱਤਾ ਗਿਆ। ਤਾਂ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਜੇਲ੍ਹ ਪਹੁੰਚਣ ਤੋਂ ਪਹਿਲਾਂ ਹੀ ਉੱਥੇ ਅਕਾਲੀ ਵਰਕਰ ਇਕੱਠੇ ਹੋ ਜਾਂਦੇ ਨੇ। ਨਾਭਾ ਜੇਲ੍ਹ ਦੇ ਬਾਹਰ ਅਕਾਲੀ ਵਰਕਰਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਜਿਸ ਦੌਰਾਨ ਬਿਕਰਮ ਮਜੀਠੀਆ ਨੂੰ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਤਾਂ ਉਸ ਵੇਲੇ ਵੀ ਕੋਰਟ ਦੇ ਬਾਹਰ ਅਕਾਲੀ ਵਰਕਰਾਂ ਨੇ ਨਾਅਰੇਬਾਜ਼ੀ ਕੀਤੀ ਤੇ ਹੁਣ ਉਹਨਾਂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਨਾਭਾ ਜੇਲ੍ਹ ਦੇ ਬਾਹਰ ਵੀ ਅਕਾਲੀ ਵਰਕਰਾਂ ਦਾ ਵੱਡਾ ਇਕੱਠ। ਤੇ ਦੱਸ ਦਈਏ ਕਿ ਇੱਥੇ ਮਜੀਠੀਆ ਨੂੰ ਵਿਜੀਲੈਂਸ ਬਿਊਰੋ ਦੇ ਵੱਲੋਂ ਚਾਰ ਦਿਨੀ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ 'ਚ ਪੇਸ਼ ਕੀਤਾ ਗਿਆ। ਦੋਹਾਂ ਪਾਸਿਆਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਕੋਰਟ ਦੇ ਵੱਲੋਂ ਨਾਭਾ ਜੇਲ੍ਹ ਦੇ ਵਿੱਚ ਭੇਜਣ ਦੇ ਹੁਕਮ ਜਾਰੀ ਕੀਤੇ ਗਏ ਨੇ। ਨਾਭਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਗੁਰਪ੍ਰੀਤ ਸਿੰਘ ਬਰਸਟ ਦੀ ਰਿਪੋਰਟ।
ਨਜ਼ਰ ਆ ਰਹੀ ਆ ਜਿਹੜੀ ਇਹ ਗੁੰਡਾਗਰਦੀ ਕਰਦੇ ਪਏ ਨੇ, ਘਰ ਘਰ ਲਿਆ ਕੇ ਅਰੈਸਟ ਕਰਦੇ ਪਏ ਨੇ, ਅਕਾਲੀ ਵਰਕਰਾਂ ਨਾਲ ਧੱਕਾ ਕਰਦੇ ਪਏ ਨੇ, ਰੋਡ ਜਾਮ ਕਰਦੇ ਪਏ ਨੇ। ਅਕਾਲੀ ਦਲ ਕਦੇ ਡਰਨ ਵਾਲਾ ਨਹੀਂ ਹੈਗਾ। ਅਕਾਲੀ ਦਲ ਡਟ ਕੇ ਸਾਹਮਣਾ ਕਰੂਗਾ। ਮੇਰੀ ਸਰਕਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਡਟ ਕੇ ਖੜਾ, ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ। ਯੂਥ ਮੈਂ ਡਰਨ ਵਾਲਾ ਭਗਵੰਤ ਮਾਨ ਤੋਂ, ਮੈਂ ਸਰਕਾਰ ਤੋਂ ਡਰਨ ਵਾਲਾ ਡਰਨ ਵਾਲਾ ਨਹੀਂ ਹੈਗਾ। ਇਹ ਇਹ ਧੱਕਾ ਕਰਨਾ ਬੰਦ ਕਰ ਦੋ। ਸ਼੍ਰੋਮਣੀ ਅਕਾਲੀ ਬਹੁਤ ਕਿਹੜਾ ਨਾ ਡਰੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਦੇ ਵਿੱਚ ਉਹਨਾਂ ਨੇ ਆਉਣਾ ਸੀਗਾ ਤੇ ਅਸੀਂ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਇੱਥੇ ਆਏ ਸੀਗੇ ਕਿ ਅਸੀਂ ਉਹਨਾਂ ਨੂੰ ਅਹ, ਸਾਹਮਣੇ ਅਹ, ਮਿਲਾਂਗੇ। ਸੋ ਮਿਲ ਕੇ ਜਦੋਂ ਜੇਲ੍ਹ 'ਚ, ਕਿਉਂਕਿ ਕੋਈ ਵੀ ਵਿਅਕਤੀ ਜਦੋਂ ਜੇਲ੍ਹ 'ਚ ਆਉਂਦਾ ਹੈ ਤਾਂ ਉਹਦੇ ਜਿਹੜੇ ਸਮਰਥਕ ਨੇ ਉਹ ਜੇਲ੍ਹ ਦੇ ਸਾਹਮਣੇ ਆ ਕੇ ਖੜ ਕੇ ਮਿਲ ਲੈਂਦੇ ਨੇ। ਸੋ ਅੱਜ ਮੈਨੂੰ ਲੱਗਦਾ ਕਿ ਸਰਕਾਰ ਡਰ ਚੁੱਕੀ ਹੈ। ਸਰਕਾਰ ਦੇ ਦਿਮਾਗ ਦੇ ਵਿੱਚ ਇਹ ਨਕਸ਼ਾ ਬੈਠ ਚੁੱਕਿਆ ਕਿ ਅਕਾਲੀ ਦਲ ਦੇ ਵਰਕਰ ਜਿਹੜੇ ਲੀਡਰ ਨੇ ਉਹਨਾਂ ਤੋਂ ਇਹਨਾਂ ਨੂੰ ਡਰ ਬਣ ਚੁੱਕਿਆ। ਕਿਉਂਕਿ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਬਿਕਰਮ ਸਿੰਘ ਉਹ ਚੀਜ਼ ਹੈ ਜਿਹੜੀ ਕਦੇ ਦਬਣੀ ਨਹੀਂ। ਬਿਕਰਮ ਸਿੰਘ ਤੋਂ ਜੋ ਇਹ ਕਹਿੰਦੇ ਸੀ ਕਿ ਅਸੀਂ ਆਹ ਕੁਝ ਫੜ ਲਿਆ, ਆਹ ਕੁਝ ਕਰ ਲਿਆ, ਉਹ ਕੋਈ ਵੀ ਚੀਜ਼ ਇਹਨਾਂ ਤੋਂ ਮਿਲ ਨਹੀਂ ਸਕੀ। ਸੋ ਮੈਂ ਇਹ ਮਹਿਸੂਸ ਕਰ ਰਿਹਾ ਕਿ ਆਹ ਜਿਹੜੀ ਛਾਉਣੀ ਬਣਾਤੀ ਆ, ਇਸ ਤਰ੍ਹਾਂ ਜੇ ਕੋਈ ਵੱਡੇ ਤੋਂ ਵੱਡਾ ਸਮਗਲਰ, ਵੱਡੇ ਤੋਂ ਵੱਡਾ ਅੱਤਵਾਦੀ ਵੀ ਲਿਆਂਦਾ ਜਾਵੇ ਤਾਂ ਇਦਾਂ ਛਾਉਣੀ ਨਹੀਂ ਬਣਾਈ ਜਾਂਦੀ। ਇੱਥੇ ਆਮ ਪਬਲਿਕ ਨੂੰ ਵੀ ਹੈਰਾਨ ਕੀਤਾ ਜਾ ਰਿਹਾ। ਇਹ ਸੜਕ ਦੇ ਉੱਪਰ ਸਵੇਰ ਤੋਂ ਇਹਨਾਂ ਨੇ ਜਾਮ ਲਾਇਆ ਹੋਇਆ। ਸੋ ਅਸੀਂ ਅਹ, ਉਹਨਾਂ ਨੂੰ ਦੇਖਣ ਵਾਸਤੇ ਆਏ ਸੀਗੇ ਤੇ ਮਿਲਣ ਵਾਸਤੇ ਆਏ ਸੀਗੇ। ਸੋ ਇਹਨਾਂ ਨੇ ਧੱਕਾ ਕਰਕੇ ਇਹ ਗੱਲ ਸਿੱਧ ਕਰ ਦਿੱਤੀ ਹੈ ਕਿ ਭਗਵੰਤ ਮਾਨ ਆਪ ਸਰਕਾਰ ਨਹੀਂ ਚਲਾ ਰਿਹਾ, ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਜਰੀਵਾਲ, ਸਿਸੋਦੀਆ ਤੇ ਉੱਥੇ ਦੀ ਜਿਹੜੀ ਟੀਮ ਹੈ, ਦਿੱਲੀ ਤੋਂ ਜਿਹੜੀ ਜੇਲ੍ਹਾਂ ਚੋਂ ਆਈ ਹੋਈ ਟੀਮ ਹੈ, ਉਹ ਟ੍ਰੇਨਡ ਹੋ ਕੇ ਆਈ ਹੋਈ ਟੀਮ ਜਿਹੜੀ ਹੈ ਉਹ ਡਰ ਰਹੀ ਹੈ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ। ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹ ਕੇ ਇਹਨਾਂ ਦੀ ਛਾਤੀ ਤੇ ਨੱਚੇਗਾ ਤੇ ਦੋ ਹਜ਼ਾਰ ਸਤਾਈ ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਣਾਏਗਾ। ਸੋ ਇਹਨਾਂ ਨੂੰ ਭੱਜਦਿਆਂ ਨੂੰ ਰਸਤਾ ਨਹੀਂ ਲੱਭਣ ਦੇਵਾਂਗੇ, ਇਹ ਸਾਰੇ ਚੱਕ ਕੇ ਜੇਲ੍ਹ 'ਚ ਬੰਦ ਕਰਾਂਗੇ, ਜਿਸ ਤਰ੍ਹਾਂ ਅੱਜ ਬਿਕਰਮ ਜੀ ਨਾਲ ਇਹ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ ਨੇ। ਪਹਿਲਾਂ ਬਿਕਰਮ ਤੋਂ ਮਾਫੀਆਂ ਮੰਗਦੇ ਰਹੇ ਤੇ ਅੱਜ ਬਿਕਰਮ ਜੀ ਨੂੰ ਚੱਕ ਕੇ ਅ, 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 ਝੂਠੇ ਕੇਸਾਂ 'ਚ ਫਸਾ ਕੇ ਜੇਲ੍ਹਾਂ ਵਿੱਚ ਲੈ ਕੇ ਆ ਰਹੇ ਨੇ। ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਸੋ ਅਸੀਂ ਸਾਰੀ ਪਬਲਿਕ ਵੱਲੋਂ, ਨਾਭੇ ਦੀ ਪਬਲਿਕ ਅੱਜ ਪੂਰੀ ਹਰਾਸ਼ ਹੈ ਤੇ ਜੇਲ੍ਹ ਦੇ ਆਲੇ ਦੁਆਲੇ ਇਹਨਾਂ ਨੇ ਛਾਉਣੀ ਬਣਾ ਕੇ ਖੜੇ ਨੇ। ਸੋ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਆਰ ਪਾਰ ਨਹੀਂ ਲੰਘਣ ਆ ਰਹੀ ਕਿ ਅਸੀਂ ਪਰਲੇ ਪਾਸੇ ਖੜੇ ਸੀਗੇ ਤੇ ਸਾਨੂੰ ਅਗਲੇ ਪਾਸੇ ਕੱਢ ਕੇ ਰੱਖਤਾ। ਸੋ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲ ਇੰਨਾ ਦਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਰੋਕ ਲਓ। ਪਹਿਲਾਂ ਘਰਾਂ 'ਚ ਵੀ ਰੋਕਿਆ ਸੀਗਾ ਤੇ ਫਿਰ ਵੀ ਬਾਹਰ ਆਏ ਨੇ। ਤਾਂ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ, ਨਾ ਪਿੱਛੇ ਹਟਾਂਗੇ।